ਕਿੰਨੇ ਸੈਂਕੜੇ ਪੇਸ਼ੈਂਟ ਇਦਾਂ ਦੇ ਆ ਜਿਹੜੇ Sugar ਦੀ ਦਵਾਈ ਲੈਣ ਆਏ, ਬਟ ਉਹਨਾਂ ਨੂੰ ਅਸੀਂ Sugar ਦੀ ਦਵਾਈ ਨਹੀਂ ਦਿੱਤੀ। ਜਦੋਂ ਉਹਨਾਂ ਦੀ ਨਬਜ਼ ਦੇਖੀ ਜਾਂ ਟੈਸਟ ਦੇਖਿਆ ਤਾਂ Liver 'ਚ ਪ੍ਰੋਬਲਮ ਸੀ, Liver ਦੀ ਮੈਡੀਸਨ ਦਿੱਤੀ ਤੇ Sugar ਲੈਵਲ ਆਪਣੇ ਆਪ। ਇੱਥੋਂ ਤੱਕ ਵੀ ਪੇਸ਼ੈਂਟ ਜਿਹਦਾ 5-5 6-600 Liver ਦੇ ਵਿੱਚ ਗਰਮੀ, ਉਹਨੂੰ ਦਵਾਈ ਦਿੱਤੀ ਤੇ 15 ਦਿਨਾਂ ਬਾਅਦ ਉਹ ਆ ਕੇ ਕਹਿੰਦੀ ਹੈ ਵੀ ਮੇਰਾ ਤਾਂ 100 150 ਇੱਥੇ ਆ ਗਿਆ।
ਸੈੱਟ ਹੋ ਗਿਆ। ਮੰਨ ਲਓ Sugar ਨਹੀਂ ਸੀ।
ਮਤਲਬ ਕਹਿੰਦੀ ਤੁਹਾਡੀ ਇੰਨੀ ਵਧੀਆ Sugar ਦੀ ਦਵਾਈ। ਮੈਂ ਕਿਹਾ ਭੈਣ ਜੀ ਅਸੀਂ ਤੁਹਾਨੂੰ Sugar ਦੀ ਦਵਾਈ ਦਿੱਤੀ ਨਹੀਂ, ਤੁਹਾਡਾ Liver ਖਰਾਬ ਸੀਗਾ, Liver ਦੀ ਦਵਾਈ ਦਿੱਤੀ ਹੈ, ਤੁਹਾਡਾ Sugar ਲੈਵਲ।
ਅੱਛਾ,
ਪੰਜਾਬੀ ਸੰਗੀਤ ਇੰਡਸਟਰੀ ਦੇ ਬੜੇ ਸਰਮੌਰ ਚਿਹਰੇ ਨੇ ਪਿੰਕੀ ਧਾਲੀਵਾਲ ਜੀ,
ਜਿਹਨੇ ਫਿਲਮ ਵੀ ਆਈ ਹੈ ਹੁਣ, ਹੂੰ ਹੂੰ
ਬੀਬੀ ਰਜਨੀ, ਉਹਨਾਂ ਦੀ ਫਿਲਮ ਆਈ ਆ, ਉਹਨਾਂ ਨੂੰ ਵੀ Skin ਦਾ ਸੋਰਾਇਸਿਸ ਹੋ ਗਿਆ ਸੀ।
ਅੱਛਾ।
ਪਿਛਲੇ ਕਈ ਸਾਲਾਂ ਤੋਂ ਉਹ ਘਰੋਂ ਬਾਹਰ ਵੀ ਨਹੀਂ ਸੀ ਨਿਕਲੇ। ਫੋਨ ਕੀਤਾ, ਮੈਨੂੰ ਦੱਸਿਆ ਕਿ ਤੁਹਾਡੇ ਕੋਲ Skin ਸੋਰਾਇਸਿਸ ਦਾ ਇਲਾਜ ਹੈਗਾ, ਤੇ ਜਦੋਂ ਮੈਂ ਉਹਨਾਂ ਨੂੰ ਯੈਸ ਕੀਤੀ ਤਾਂ ਉਹ ਬੜੇ ਹੈਰਾਨ ਜਿਹੇ ਹੋਏ, ਕਿਉਂਕਿ ਉਹ ਬਹੁਤ ਜਗ੍ਹਾ ਤੋਂ ਦਵਾਈਆਂ ਲੈ ਚੁੱਕੇ ਸੀ।
ਹੂੰ ਲੈ ਕੇ ਆਏ।
ਪਰ ਤੁਸੀਂ ਯਕੀਨ ਕਰੋ ਕਿ 3 ਕੁ ਮਹੀਨਿਆਂ ਦੇ ਵਿੱਚ, ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ, 3 ਕੁ ਮਹੀਨਿਆਂ ਦੇ ਵਿੱਚ ਉਹ ਬਿਲਕੁਲ ਠੀਕ ਹੋ ਗਏ।
ਹੂੰ
ਅਚਨਚੇਤ ਤੁਹਾਡੀ ਬਾਂਹ ਤੇ ਤੁਹਾਡੀ ਲੈਗ ਦੇ ਉੱਤੇ ਇੱਕ ਬਲੈਕ ਜਿਹਾ ਨਿਸ਼ਾਨ ਬਣ ਜਾਂਦਾ। ਅਚਨਚੇਤ ਹੀ ਕੋਈ ਤੁਸੀਂ ਚਲੇ ਜਾ ਰਹੇ ਹੋ ਡਸਟ ਤੋਂ, ਹਨਾ, ਤੁਹਾਡੇ ਸਿਰ ਤੇ ਧੱਫੜ ਨਿਕਲਣੇ ਸ਼ੁਰੂ ਹੋ ਜਾਂਦੇ ਆ। ਤੇ ਹੁਣ ਦਾ ਕੀ ਹੈ, ਫਿਰ ਤੁਸੀਂ ਜਾਓਗੇ Skin ਸਪੈਸ਼ਲਿਸਟ ਕੋਲ। ਅਗਰ ਇਹੀ ਪੇਸ਼ੈਂਟ ਸਾਡੇ ਕੋਲ ਆਉਂਦਾ ਤਾਂ ਅਸੀਂ ਉਹਨੂੰ Skin ਦੇ ਪ੍ਰੋਬਲਮ ਜਿਹੜੀ ਹੋਈ ਹੈ ਉਹ ਚੀਜ਼ ਵੱਲ ਘੱਟ ਗੌਰ ਕਰਾਂਗੇ, ਪਰ ਹੋਈ ਕਿਉਂ ਹੈ ਉਹ ਤੇ ਵੱਧ ਦਵਾਂਗੇ।
ਹੂੰ
ਤੁਹਾਡਾ Liver ਫੈਟੀ ਹੋ ਜਾਂਦਾ ਹੈ ਜਾਂ Liver 'ਚ ਗਰਮੀ ਆ ਜਾਂਦੀ ਹੈ ਤਾਂ ਤੁਹਾਡਾ ਬਲੱਡ ਜਿਹੜਾ ਹੈ ਉਹਦੇ 'ਚ ਇਨਫੈਕਸ਼ਨ ਹੋ ਜਾਂਦੀ ਹੈ। ਇਨਫੈਕਸ਼ਨ ਹੋਣ ਤੋਂ ਬਾਅਦ ਉਹ Skin ਦੇ ਉੱਤੇ ਝਲਕਣ ਲੱਗ ਜਾਂਦੀ ਹੈ।
ਹੂੰ। ਅੱਜ ਕੱਲ੍ਹ ਵੱਖੋ ਵੱਖਰੀਆਂ ਬਿਮਾਰੀਆਂ ਦੇ ਨਾਲ ਲੋਕ ਜੂਝ ਰਹੇ ਨੇ। ਕਈ ਵਾਰ Liver ਦੀ ਐਸੀ ਬਿਮਾਰੀ ਹੋ ਜਾਂਦੀ ਹੈ, ਪਹਿਲਾਂ ਤਾਂ ਲੋਕਾਂ ਨੂੰ ਪਤਾ ਨਹੀਂ ਲੱਗਦਾ, ਪਰ ਬਾਅਦ ਦੇ ਵਿੱਚ ਗੰਭੀਰ ਸਮੱਸਿਆ ਬਣ ਜਾਂਦੀ ਹੈ। ਤੇ ਦੂਜੇ ਪਾਸੇ ਇਹ ਗੱਲ ਕਰੀਏ, Skin ਨੂੰ ਲੈ ਕੇ ਬਹੁਤ ਸਾਰੀਆਂ ਬਿਮਾਰੀਆਂ ਤੁਸੀਂ ਸੁਣ ਵੀ ਰਹੇ ਹੋਵੋਗੇ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਹਰੇਕ ਵੀਡੀਓ, ਹਰੇਕ ਫੋਟੋ ਤੁਹਾਡੇ ਫੋਨ ਦੇ ਵਿੱਚ ਪਹੁੰਚ ਜਾਂਦੀ ਹੈ। Skin ਦੇ ਨਾਲ ਜੁੜੀਆਂ ਬਿਮਾਰੀਆਂ ਇਹ ਵੀ ਬਹੁਤ ਸਾਰੀਆਂ ਹੋ ਰਹੀਆਂ, ਪਰ ਲੋਕਾਂ ਨੂੰ ਅਸਲ ਦੇ ਵਿੱਚ ਜਿਹੜੀ ਅਵੇਅਰਨੈਸ ਹੈ ਉਹ ਕਿੱਥੋਂ ਆਵੇ, ਲੋਕਾਂ ਨੂੰ ਪਤਾ ਕਿਵੇਂ ਲੱਗੇ ਕਿ ਸਾਡਾ ਸਰੀਰ ਕਿਸੇ ਬਿਮਾਰੀ ਦੇ ਵੱਲ ਜਾ ਰਿਹਾ, ਸਾਡੇ ਸਰੀਰ ਨੂੰ ਕੋਈ ਪ੍ਰੋਬਲਮ ਹੈ। ਇਸ ਵਕਤ ਸਾਡੇ ਨਾਲ ਵੈਦ ਹਰਜੀਤ ਸਿੰਘ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਕਰਾਂਗੇ ਤਮਾਮ ਵਿਸ਼ਿਆਂ ਦੇ ਉੱਪਰ ਔਰ ਕਈ ਬਿਮਾਰੀਆਂ ਨੂੰ ਲੈ ਕੇ, ਜਿਨ੍ਹਾਂ ਦਾ ਆਪਣਾ ਦੁੱਖ ਨਿਵਾਰਨ ਕਲੀਨਿਕ ਵੀ ਹੈ ਉਹਨਾਂ ਦਾ, ਜਿੱਥੇ ਉਹ ਰੋਜ਼ਾਨਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਉਹਨਾਂ ਦੇ ਕੋਲ ਮਰੀਜ਼ ਆਉਂਦੇ ਨੇ, ਇਲਾਜ ਕਰਾਉਂਦੇ ਨੇ ਤੇ ਉਹ ਸੰਚਾਲਕ ਨੇ ਉੱਥੋਂ ਦੇ। ਗੱਲਬਾਤ ਕਰਦੇ ਉਹਨਾਂ ਨਾਲ। ਬਾਈ ਜੀ, ਬਹੁਤ ਬਹੁਤ ਸਵਾਗਤ ਤੁਹਾਡਾ pro punjab tv ਤੇ ਜੀ।
Thank you ਜੀ, thank you sir, thank you
ਜਿਵੇਂ ਮੈਂ ਗੱਲ ਕੀਤੀ ਜੀ ਪਹਿਲਾਂ ਤਾਂ, ਅੱਜ ਕੱਲ੍ਹ ਹਰੇਕ ਕੋਈ ਖਾਣ ਪੀਣ ਵਿਗੜ ਚੁੱਕਿਆ ਹੈਗਾ ਮਨੁੱਖਾਂ ਦਾ, ਤੇ ਦੂਜੇ ਪਾਸੇ ਕਈ ਵਾਰ ਕੀ ਹੁੰਦਾ, ਬੰਦੇ ਨੂੰ ਕੋਈ ਬਿਮਾਰੀ ਨਹੀਂ ਹੁੰਦੀ, ਪਰ ਉਹ ਤੰਦਰੁਸਤ ਹੋਇਆ ਫਿਰਦਾ ਰਹਿੰਦਾ, ਕਿਉਂਕਿ ਉਹਨੂੰ ਹੁੰਦਾ ਕਿ ਮੈਨੂੰ ਤਾਂ ਕੋਈ ਬਿਮਾਰੀ ਨਹੀਂ।
ਜੀ। ਜੀ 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 ਜੀ
ਥੋੜ੍ਹੇ ਸਾਲਾਂ ਬਾਅਦ ਫਿਰ ਜੋ ਡਾਕਟਰ ਦੇ ਕੋਲ ਜਾਂਦਾ, ਉਦੋਂ ਬਹੁਤ ਕੁਝ ਨਿਕਲ ਆਉਂਦਾ।
ਜੀ ਜੀ।
ਕੀ ਇਹ ਬਿਮਾਰੀ ਜਾਂ ਕੋਈ ਵੀ ਬਿਮਾਰੀ ਲਾ ਲਈਏ, ਕੀ ਇਹ ਪਹਿਲੇ ਦਿਨ ਹੀ ਗੰਭੀਰ ਨਹੀਂ ਹੁੰਦੀ?
ਇਹਦੇ 'ਚ ਸਰ ਕਈ ਵਾਰ ਕੀ ਹੈ ਨਾ ਵੀ ਡਾਇਗਨੋਜ਼ ਇਹ ਸਹੀ ਤਰੀਕੇ ਨਾਲ ਨਹੀਂ ਹੁੰਦੀ।
ਹੂੰ
ਫਾਰ ਐਗਜ਼ਾਮਪਲ ਤੁਸੀਂ Liver ਦੀ ਗੱਲ ਕੀਤੀ ਹੈ ਤੇ ਇਹਦੇ ਨਾਲ ਨਾ Skin ਦੇ ਉੱਤੇ ਕਾਫੀ ਪ੍ਰਭਾਵ ਪੈਣ ਲੱਗ ਜਾਂਦੇ ਨੇ, ਤੁਹਾਡੀ ਬਾਡੀ ਖੁਰਦਰੀ ਹੋਣ ਲੱਗ ਜਾਂਦੀ ਹੈ।
ਹੂੰ
ਅਚਨਚੇਤ ਤੁਹਾਡੀ ਬਾਂਹ ਤੇ ਤੁਹਾਡੀ ਲੈਗ ਦੇ ਉੱਤੇ ਇੱਕ ਬਲੈਕ ਜਿਹਾ ਨਿਸ਼ਾਨ ਬਣ ਜਾਂਦਾ ਹੈ, ਜਾਂ ਤੁਹਾਨੂੰ ਅਚਨਚੇਤ ਹੀ ਕੋਈ ਤੁਸੀਂ ਚਲੇ ਜਾ ਰਹੇ ਹੋ ਡਸਟ ਤੋਂ ਜਾਂ ਧੂਏ ਤੋਂ, ਹੈ ਨਾ, ਤੁਹਾਡੇ ਸਿਰ 'ਤੇ ਧੱਫੜ ਨਿਕਲਣੇ ਸ਼ੁਰੂ ਹੋ ਜਾਂਦੇ ਆ।
ਹੂੰ
ਤੇ ਹੁੰਦਾ ਕੀ ਹੈ, ਫਿਰ ਤੁਸੀਂ ਜਾਓਗੇ Skin ਸਪੈਸ਼ਲਿਸਟ ਕੋਲ। Skin ਸਪੈਸ਼ਲਿਸਟ ਤੁਹਾਨੂੰ ਜਦੋਂ ਦਵਾਈਆਂ ਦਿੰਦਾ ਤਾਂ ਫਿਰ ਉਹ ਜ਼ਿਆਦਾਤਰ ਜਿਹੜੇ ਪੇਸ਼ੈਂਟ ਸਾਡੇ ਕੋਲ ਆਉਂਦੇ ਆ, ਮੈਂ ਆਪਣੇ ਤਜਰਬੇ ਮੁਤਾਬਕ ਗੱਲ ਕਰਦਾ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਤੇ ਉਹ Skin 'ਤੇ ਤੁਹਾਨੂੰ ਲਾਉਣ ਦੇ ਲਈ ਦਵਾਈਆਂ ਜਿਹੜੀਆਂ ਰਿਕਮੈਂਡ ਕਰ ਦਿੰਦਾ ਤੇ ਤੁਸੀਂ ਲਾਉਂਦੇ ਹੋ, ਕੁਝ ਸਮੇਂ ਲਈ ਠੀਕ ਹੋ ਜਾਂਦੀਆਂ ਨੇ, ਪਰ ਬਿਮਾਰੀ ਅੰਦਰ ਰਹਿ ਜਾਂਦੀ ਹੈ।
ਹੂੰ ਹੂੰ
ਬਟ ਜਿਹੜਾ ਆਯੁਰਵੇਦ ਹੈ ਇਹ ਕਿਸੇ ਹੋਰ ਥਿਊਰੀ ਮੁਤਾਬਕ ਕੰਮ ਕਰਦਾ ਹੈ। ਅਗਰ ਇਹੀ ਪੇਸ਼ੈਂਟ ਸਾਡੇ ਕੋਲ ਆਉਂਦਾ ਤਾਂ ਅਸੀਂ ਉਹਨੂੰ Skin ਦੇ ਪ੍ਰੋਬਲਮ ਜਿਹੜੀ ਹੋਈ ਹੈ ਉਹ ਚੀਜ਼ ਵੱਲ ਘੱਟ ਗੌਰ ਕਰਾਂਗੇ, ਪਰ ਹੋਈ ਕਿਉਂ ਹੈ ਉਹ ਤੇ ਵੱਧ ਦੇਵਾਂਗੇ।
ਹੂੰ
ਫਿਰ ਅਸੀਂ ਉਹਦੇ ਨਬਜ਼ ਦੇਖ ਲੈਂਦੇ ਹਾਂ, ਉਹਦੇ 'ਚ ਪਤਾ ਲੱਗ ਜਾਂਦਾ ਕਿ Liver ਦੇ ਵਿੱਚ ਗਰਮੀ ਹੈ, Liver ਫੈਟੀ ਹੈ।
ਕਾਰਨ ਹੂੰ
ਜਾਂ ਫਿਰ ਉਹਨੂੰ ਅਸੀਂ ਇਹ ਕਹਿ ਦਿੰਦੇ ਹਾਂ ਵੀ ਤੂੰ ਅਲਟਰਾਸਾਊਂਡ ਜਾਂ LFT, liver function test ਇਹ ਕਰਾ ਕੇ ਲਿਆ। ਹੁਣ ਇੱਥੇ ਕਈ ਵਾਰ ਬੰਦਾ ਨਾ ਹੈਰਾਨ ਹੋ ਜਾਂਦਾ ਕਿ ਇੱਦਾਂ ਤਾਂ ਮੈਨੂੰ ਕਿਸੇ ਨੇ ਵੀ ਨਹੀਂ ਕਿਹਾ ਅੱਜ ਤੱਕ, ਜਿੰਨੇ ਮੈਂ ਚਮੜੀ ਦੇ ਡਾਕਟਰਾਂ ਕੋਲ ਗਿਆ ਵੀ ਉਹ ਮੈਨੂੰ ਕਹਿੰਦੇ ਨੇ ਵੀ ਆਹ ਦਵਾਈਆਂ ਦੇ ਦਿੰਦੇ ਨੇ ਵੀ Liver ਨਾਲ ਇਹਦਾ ਕਿਆ ਸੰਬੰਧ ਹੈ, ਵੀ ਤੁਸੀਂ Liver ਦੇ ਟੈਸਟ ਕਿਉਂ ਲਿਖਦੇ ਹੋ।
ਹੂੰ ਹੂੰ
ਮੈਂ ਤੁਸੀਂ ਕਰਾ ਕੇ ਲਿਆਓ। ਜਦੋਂ ਕਰਾ ਕੇ ਲਿਆਉਂਦੇ ਆ ਤਾਂ Liver ਫੈਟੀ ਆਉਂਦਾ, ਕਿਉਂਕਿ ਜਦੋਂ ਤੁਹਾਡਾ Liver ਫੈਟੀ ਹੋ ਜਾਂਦਾ ਹੈ ਜਾਂ Liver 'ਚ ਗਰਮੀ ਆ ਜਾਂਦੀ ਹੈ ਤਾਂ ਤੁਹਾਡਾ ਬਲੱਡ ਜਿਹੜਾ ਹੈ ਉਹਦੇ 'ਚ ਇਨਫੈਕਸ਼ਨ ਹੋ ਜਾਂਦੀ ਹੈ। ਇਨਫੈਕਸ਼ਨ ਹੋਣ ਤੋਂ ਬਾਅਦ ਉਹ Skin ਦੇ ਉੱਤੇ ਝਲਕਣ ਲੱਗ ਜਾਂਦੀ ਹੈ।
ਹੂੰ
ਇੱਕ ਇੱਦਾਂ ਦਾ ਹੀ ਰੋਗ ਹੈ Skin ਸੋਰਾਇਸਿਸ, ਉਹਦੇ ਵਿੱਚ ਢੇਰ ਸਾਰੀਆਂ ਦਵਾਈਆਂ ਪੇਸ਼ੈਂਟ ਖਾਂਦਾ ਹੈ, ਬਹੁਤ ਸਾਰੇ ਇਲਾਜ ਮਹਿੰਗੇ ਤੋਂ ਮਹਿੰਗੇ ਕਰਾਉਂਦਾ ਹੈ, ਕੁਝ ਸਮੇਂ ਲਈ ਉਹ ਠੀਕ ਹੋ ਜਾਂਦਾ ਹੈ, ਬਟ ਉਹ ਦੁਬਾਰਾ ਫਿਰ ਪ੍ਰੋਬਲਮ ਆ ਜਾਂਦੀ ਹੈ। ਸੋ ਇਸ ਕਰਕੇ ਜਦੋਂ ਪੇਸ਼ੈਂਟ ਸਾਡੇ ਕੋਲ ਆਉਂਦਾ ਤਾਂ ਅਸੀਂ ਕਿਸੇ ਵੀ ਬਿਮਾਰੀ ਦਾ ਪੇਸ਼ੈਂਟ ਹੋਵੇ, ਮੰਨ ਲਓ Sugar ਦਾ ਪੇਸ਼ੈਂਟ ਆਉਂਦਾ, ਉਹਦੇ 'ਚ ਵੀ ਅਸੀਂ ਉਹਦਾ ਪਹਿਲਾਂ Liver ਹੀ ਦੇਖਦੇ ਹਾਂ। ਜੇ Liver ਦੇ ਵਿੱਚ ਗਰਮੀ ਹੈ ਜਾਂ Liver ਫੈਟੀ ਹੈ, ਫਿਰ ਵੀ ਤੁਹਾਡਾ Sugar ਲੈਵਲ ਹੈ ਜਿਹੜਾ ਇੱਕਦਮ ਜੰਪ ਕਰਨਾ ਹੈ।
ਹੂੰ
ਕਿੰਨੇ ਸੈਂਕੜੇ ਪੇਸ਼ੈਂਟ ਇੱਦਾਂ ਦੇ ਆ ਜਿਹੜੇ Sugar ਦੀ ਦਵਾਈ ਲੈਣ ਆਏ, ਬਟ ਉਹਨਾਂ ਨੂੰ ਅਸੀਂ Sugar ਦੀ ਦਵਾਈ ਨਹੀਂ ਦਿੱਤੀ। ਜਦੋਂ ਉਹਨਾਂ ਦੀ ਨਬਜ਼ ਦੇਖੀ ਜਾਂ ਟੈਸਟ ਦੇਖਿਆ ਤਾਂ Liver 'ਚ ਪ੍ਰੋਬਲਮ ਸੀ, Liver ਦੀ ਮੈਡੀਸਨ ਦਿੱਤੀ ਤੇ Sugar ਲੈਵਲ ਆਪਣੇ ਆਪ ਇੱਥੋਂ ਤੱਕ ਵੀ ਪੇਸ਼ੈਂਟ ਜਿਹਦਾ 5-5 6-600, ਇੱਕ ਕਰਾਲੀ ਦੇ ਨਾਲ ਪਿੰਡ ਹੈ ਅੰਧਹੇੜੀ, ਹੁਣੀ ਕੁਛ ਦਿਨ ਹੋਏ ਆ, ਇੱਦਾਂ ਦਾ ਬਹੁਤ ਪੇਸ਼ੈਂਟ ਹੈ, ਮੇਰੇ ਦਿਮਾਗ 'ਚ ਆ ਗਿਆ।
ਸੈੱਟ ਹੋ ਗਿਆ। ਹੂੰ ਅੱਛਾ।
ਉਹ ਲੇਡੀਜ਼ ਨੂੰ 500 600 Sugar, ਤੇ ਜਦੋਂ ਨਬਜ਼ ਦੇਖੀ ਤਾਂ ਉਹ ਲੀਵਰ ਦੇ ਵਿੱਚ ਗਰਮੀ, ਉਹਨੂੰ ਦਵਾਈ ਦਿੱਤੀ ਤੇ 15 ਦਿਨਾਂ ਬਾਅਦ ਉਹ ਆ ਕੇ ਕਹਿੰਦੀ ਹੈ ਵੀ ਮੇਰਾ ਤਾਂ 100 150 ਇੱਥੇ ਆ ਗਿਆ।
ਮਤਲਬ ਉਹਨੂੰ Sugar ਨਹੀਂ ਸੀ?
ਮਤਲਬ ਕਹਿੰਦੀ ਤੁਹਾਡੀ ਇੰਨੀ ਵਧੀਆ Sugar ਦੀ ਦਵਾਈ। ਮੈਂ ਕਿਹਾ ਭੈਣ ਜੀ, ਅਸੀਂ ਤੁਹਾਨੂੰ Sugar ਦੀ ਦਵਾਈ ਦਿੱਤੀ ਨਹੀਂ, ਤੁਹਾਡਾ Liver ਖਰਾਬ ਸੀਗਾ, Liver ਦੀ ਦਵਾਈ ਦਿੱਤੀ ਹੈ, ਤੁਹਾਡਾ Sugar ਲੈਵਲ ਠੀਕ ਹੋ ਗਿਆ।
ਮਤਲਬ Sugar ਨਹੀਂ ਸੀ ਉਹਨੂੰ, ਸਿਰਫ ਬਸ Liver ਦੇ ਵਿੱਚ ਗਰਮਾਇਸ਼ ਸੀ।
ਹਾਂ, ਫਿਰ ਜਦੋਂ Liver ਪ੍ਰੋਬਲਮ 'ਚ ਹੁੰਦਾ ਨਾ, ਫਿਰ ਹਰ ਵਕਤ ਬਲੱਡ ਦੇ ਵਿੱਚ Sugar ਜਾਈ ਜਾਂਦੀ ਹੈ। ਅਸੀਂ ਟੈਸਟ ਕਰਾਉਂਦੇ ਹਾਂ, ਰੀਡਿੰਗਾਂ ਵੱਧ ਜਾਂਦੀਆਂ। ਇੱਥੇ ਵੀ ਇੱਕ ਬੜਾ ਗਲਤ ਕੰਮ ਹੁੰਦਾ ਆ, ਕਿਡਨੀਆਂ ਫੇਲ ਹੋਣਾ ਤੇ Sugar ਲੈਵਲ ਦਾ ਵੱਧ ਜਾਣਾ। ਜਦੋਂ ਅਸੀਂ ਚੈੱਕ ਕਰਾ ਲੈਂਦੇ ਹਾਂ, ਉਹ ਤੋਂ ਬਾਅਦ ਮੋਹਰ ਲਾ ਦਿੰਦੇ ਹਾਂ ਵੀ ਬੀਪੀ ਵਾਲੇ ਨੂੰ ਤੂੰ ਬੀਪੀ ਦੀ ਗੋਲੀ ਖਾਈ ਜਾ, Sugar ਵਾਲੇ ਨੂੰ ਤੂੰ Sugar ਦੀ ਗੋਲੀ ਖਾਈ ਜਾ। ਉਹ ਮਾਂ ਦਾ ਪੁੱਤ ਧਿਆਨ ਹੀ ਨਹੀਂ ਦਿੰਦਾ, ਚੈੱਕ ਹੀ ਨਹੀਂ ਕਰਦਾ। ਬਿਨਾਂ ਚੈੱਕ ਕਰੇ ਤੋਂ, ਰੋਜ਼ਾਨਾ ਬਿਨਾਂ ਚੈੱਕ ਕਰੇ ਤੋਂ ਨਾ Sugar ਦੀ ਗੋਲੀ ਲਓ, ਨਾ ਬੀਪੀ ਦੀ ਗੋਲੀ ਲਓ। ਹੁੰਦਾ ਕੀ ਹੈ ਕਿ ਜਦੋਂ ਨਹੀਂ Sugar ਵਧਿਆ ਹੁੰਦਾ, ਨਹੀਂ ਬੀਪੀ ਵਧਿਆ ਹੁੰਦਾ, ਉਦੋਂ ਵੀ ਅਸੀਂ ਗੋਲੀ ਲੈ ਲੈਂਦੇ ਹਾਂ ਤਾਂ ਬੀਪੀ ਤੇ Sugar ਪਹਿਲਾਂ ਨਾਲੋਂ ਨਾਰਮਲ ਨਾਲੋਂ ਵੀ ਡਾਊਨ ਆ ਜਾਂਦੇ ਆ, ਤੇ ਜਿਹਦਾ ਸਿੱਧਾ ਅਸਰ ਸਾਡੀ ਕਿਡਨੀ ਦੇ ਉੱਤੇ ਪੈਂਦਾ ਹੈ। ਇਸ ਕਰਕੇ ਜ਼ਿਆਦਾਤਰ ਡਾਕਟਰ ਜਿਹੜੇ ਆ ਉਹ ਇਹ ਕਹਿੰਦੇ ਵੀ ਨਹੀਂ ਪੇਸ਼ੈਂਟ ਨੂੰ, ਪਤਾ ਨਹੀਂ ਕਿਉਂ ਨਹੀਂ ਕਹਿੰਦੇ, ਮੈਨੂੰ ਸਮਝ ਨਹੀਂ ਆਉਂਦੀ, ਵੀ ਤੂੰ ਭਾਈ ਚੈੱਕ ਕਰਕੇ ਗੋਲੀ ਲੈਣੀ ਹੈ, ਜੇ ਤੈਨੂੰ ਲੱਗੇ ਕਿ ਥੋੜਾ ਵਧਿਆ ਤੂੰ ਅੱਧੀ ਲੈ ਲੈ, ਜੇ ਤੈਨੂੰ ਲੱਗੇ ਜ਼ਿਆਦਾ ਵਧਿਆ ਤਾਂ ਇੱਕ ਲੈ ਲੈ ਜਾਂ ਇਹਦੀ ਡੋਜ਼ ਵਧਾ ਲੈ। ਮਤਲਬ ਇਹ ਨਹੀਂ ਕਹਿੰਦੇ। ਜਿੰਨੇ ਪੇਸ਼ੈਂਟ ਮੇਰੇ ਕੋਲ ਆਉਂਦੇ ਆ, ਮੈਂ ਉਹਨਾਂ ਨੂੰ ਪੁੱਛਦਾ ਵੀ ਤੁਸੀਂ ਲਾਸਟ ਵਾਰ ਕਦੋਂ ਚੈੱਕ ਕਰਿਆ ਸੀ? ਕਹਿੰਦਾ ਜੀ ਉਹ ਤਾਂ 8 6 7 ਸਾਲ ਹੋ ਗਏ, ਡਾਕਟਰ ਨੇ ਕਿਹਾ ਸੀ ਇਹ ਤਾਂ ਜ਼ਿੰਦਗੀ ਸਾਰੀ ਗੋਲੀ ਖਾਣੀ ਪਊਗੀ, ਮੈਂ ਤਾਂ ਕਦੇ ਚੈੱਕ ਨਹੀਂ ਕਰਿਆ, ਇਦਾਂ ਹੀ ਖਾਈ ਜਾ ਰਿਹਾ। ਸੋ ਇਸੇ ਕਰਕੇ ਕਿਡਨੀਆਂ ਦੀ ਪ੍ਰੋਬਲਮ ਫਿਰ ਆਉਂਦੀ ਹੈ। Sugar ਲੈਵਲ ਜਦੋਂ ਘਟੇ ਹੋਏ ਦੇ ਵਿੱਚ ਵੀ ਅਸੀਂ ਗੋਲੀ ਖਾ ਲੈਂਦੇ ਹਾਂ ਤਾਂ ਫਿਰ ਇਹ ਦਿੱਕਤਾਂ ਆਉਂਦੀਆਂ। ਪਰ ਅਸੀਂ ਜਦੋਂ ਪੇਸ਼ੈਂਟ ਆਉਂਦਾ ਤਾਂ ਕੱਲੀ ਦਵਾਈ ਨਹੀਂ ਦਿੰਦੇ, ਉਹਨੂੰ ਇੰਨਾ ਅਵੇਅਰ ਕਰ ਦਿੰਦੇ ਹਾਂ ਕਿ ਤੂੰ ਕੋਈ ਵੀ ਗੋਲੀ ਜਿਹੜੀ ਹੈ ਚੈੱਕ ਕਰੇ ਤੋਂ ਬਿਨਾਂ ਨਹੀਂ ਖਾਣੀ, ਤੇ ਜਿਉਂ-ਜਿਉਂ ਘਟੀ ਜਾਵੇ ਤਾਂ ਉਹ ਜਿਹੜੀ ਟੈਬਲੇਟ ਲੈਣਾ, ਚਾਹੇ ਇਨਸੂਲਿਨ ਲੈਣਾ ਜਾਂ ਬੀਪੀ ਦੀ ਗੋਲੀ ਲੈਣਾ, ਉਹਨੂੰ ਘਟਾਈ ਜਾਣਾ।
ਇੱਕ ਵੈਸਾ ਇਹ ਜ਼ਰੂਰ ਦੱਸੋ ਗੱਲ, ਆਪਾਂ ਲੀਵਰ ਦੀ ਗੱਲ ਕਰ ਰਹੇ ਹਾਂਗੇ।
ਜੀ ਜੀ
ਲੀਵਰ ਫੈਟੀ ਹੋਣਾ ਇੱਕ ਬਹੁਤ ਕਾਮਨ ਜਿਹਾ ਸ਼ਬਦ ਹੋ ਗਿਆ, ਹਰੇਕ ਮੈਨੂੰ ਲੱਗਦਾ ਅਨਪੜ੍ਹ ਬੰਦੇ ਨੂੰ ਵੀ ਪਤਾ ਲੀਵਰ ਫੈਟੀ ਹੋਣਾ।
ਜੀ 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 ਜੀ
ਪਰ ਇਹ ਚੀਜ਼ ਦਾ ਪਤਾ ਕਦੋਂ ਲੱਗਦਾ ਹੈ ਬੰਦੇ ਨੂੰ ਲੀਵਰ ਫੈਟੀ ਜਾਂ ਲੀਵਰ ਦੇ ਵਿੱਚ ਕੋਈ ਪ੍ਰੋਬਲਮ ਹੈ, ਲੀਵਰ ਦੇ ਵਿੱਚ ਗਰਮੀ ਹੈ?
ਜੀ ਜੀ ਜੀ
ਕਿਉਂਕਿ ਕਈ ਵਾਰ ਕੀ ਹੁੰਦਾ, ਜੇ ਮੰਨ ਲਓ ਬੰਦਾ ਆਮ ਰੂਟੀਨ ਦੇ ਵਿੱਚ ਆਪਦਾ ਰਹਿ ਰਿਹਾ ਹੁੰਦਾ, ਖਾਣ ਪੀਣ ਜਾਈ ਕਰੀ ਜਾਂਦਾ ਹੈਗਾ, ਪਰ ਆਪਾਂ ਆਈਡੀਏ ਜਿਹੜੇ ਮੋਟੇ-ਮੋਟੇ ਲਾਏ ਹੋਏ ਨੇ ਕਿ ਚਲੋ ਬੰਦਾ ਜਦੋਂ ਮੋਟਾ ਹੋਣ ਲੱਗ ਜਾਂਦਾ, ਭਾਰ ਵਧਣ ਲੱਗ ਜਾਂਦਾ, ਫਿਰ ਬੰਦਾ ਕਈ ਵਾਰ ਸੋਚ ਲੈਂਦਾ, ਮੂੰਹ ਜਦੋਂ ਫੁੱਲਦਾ ਹੈਗਾ ਕਿ ਮੇਰੇ ਨਾਲ ਲੀਵਰ ਫੈਟੀ ਹੋ ਗਿਆ, ਉਹ ਤਾਂ ਇਹ ਚੀਜ਼ ਐਂ ਹੋ ਗਈ ਹੈ।
ਜੀ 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 ਜੀ
ਬੰਦੇ ਨੂੰ, ਨਾਰਮਲ ਬੰਦੇ ਨੂੰ ਇੱਕ ਪਤਾ ਕਦੋਂ ਲੱਗੇ?
ਜੀ।
ਟੈਸਟ ਨਾ ਕਰਾਵੇ ਤਾਂ ਫਿਰ ਉਹਨੂੰ ਪਤਾ ਲੱਗ ਸਕਦਾ ਟੈਸਟ ਕਰਾਏ ਬਿਨਾਂ ਕਿ ਮੇਰੇ ਲੀਵਰ ਦੇ ਵਿੱਚ ਕੋਈ ਪ੍ਰੋਬਲਮ ਹੈ?
ਦੇਖੋ, ਹਾਂਜੀ, ਬੜਾ ਵਧੀਆ ਤੁਹਾਡਾ ਸਵਾਲ ਹੈ। ਸਰੀਰ ਤਾਂ ਆਪਣਾ ਉਸੇ ਟਾਈਮ ਸਾਨੂੰ ਸਿੰਪਟਮ ਦਿੰਦਾ, ਉਸੇ ਟਾਈਮ ਦੱਸਦਾ ਕਿ ਅੰਦਰ ਇਹ ਪ੍ਰੋਬਲਮ ਤੇਰੇ ਆ ਚੁੱਕੀ ਹੈ।
ਬਟ ਅਸੀਂ ਹੀ ਧਿਆਨ ਨਹੀਂ ਦਿੰਦੇ, ਅਸੀਂ ਸਿਰਫ ਇਸੇ ਚੱਕਰਾਂ ਤੇ ਜਾ ਕੇ ਪੈ ਜਾਂਦੇ ਹਾਂ ਵੀ ਕੋਈ ਗੱਲ ਨਹੀਂ ਜੀ, ਅਫਾਰਾ ਜਿਹਾ ਹੋ ਗਿਆ ਤੁਸੀਂ ਗੈਸ ਤੇਜ਼ਾਬ ਵਾਲਾ ਲੈ ਲਓ, ਕਬਜ਼ ਜੀ ਹੋ ਗਈ ਤੁਸੀਂ ਕੋਈ ਫੱਕੀ ਲੈ ਲਓ, ਇੱਦਾਂ ਭੁੱਖ ਨਹੀਂ ਲੱਗਦੀ ਕੋਈ ਭੁੱਖ ਲੱਗਣ ਵਾਲਾ ਟੌਨਿਕ ਲੈ ਲਓ।
ਹੂੰ
ਅਸੀਂ ਉਸ ਗੱਲ ਦੀ ਪਿੱਛਾ ਹੀ ਨਹੀਂ ਕਰਦੇ, ਉਸ ਗੱਲ ਨੂੰ ਸਮਝਦੇ ਹੀ ਨਹੀਂ ਕਿ ਆਖਰ ਇਹ ਹੋ ਕਿਉਂ ਰਿਹਾ ਹੈ।
ਹੂੰ
ਔਰ ਇਸੇ ਚੱਕਰ ਦੇ ਵਿੱਚ ਅਸੀਂ ਆਹ ਚੀਜ਼ਾਂ ਸਾਲਾਂ ਬੱਧੀ ਖਾਈ ਜਾਂਦੇ ਹਾਂ ਅਤੇ ਲੀਵਰ ਦੇ ਵਿੱਚ ਵਾਧਾ ਵਾਧਾ ਨੁਕਸ ਵਧੀ ਜਾਂਦਾ। ਜਿੱਦਾਂ ਫਾਰ ਐਗਜ਼ਾਮਪਲ ਤੁਹਾਨੂੰ ਉੱਠਣ ਨੂੰ ਮਨ ਨਹੀਂ ਕਰਦਾ ਤੁਹਾਡਾ ਸਵੇਰੇ ਸਵੇਰੇ, ਤੁਹਾਡੀ ਬਾਡੀ ਝੂਠੀ ਜਿਹੀ ਪਈ ਰਹਿੰਦੀ ਹੈ, ਉਹਨੂੰ ਹਲਕਾ ਜਿਹਾ ਦਰਦ ਕਹਿ ਸਕਦੇ ਹਾਂ ਵੀ ਮਤਲਬ ਐਕਟਿਵ ਜਿਹਾ ਨਹੀਂ ਹੁੰਦਾ ਸਰੀਰ, ਇਹ ਦਿਲ ਕਰਦਾ ਵੀ ਹਾਂ ਵੀ ਪਏ ਰਹੋ, ਤੁਹਾਡਾ ਕੰਮ ਨੂੰ ਮਨ ਨਹੀਂ ਕਰਦਾ, ਤਾਂ 100% ਤੁਹਾਡੇ Liver ਦੇ ਵਿੱਚ ਗਰਮੀ ਹੈ, ਲੀਵਰ ਖਰਾਬ ਹੈ।
ਹੂੰ ਸੁਸਤੀ ਜਿਹੀ ਪਈ ਜਾਂਦੀ ਆ। ਹੂੰ ਇਹ ਤਾਂ ਸਾਰੇ ਹੀ ਕਹਿੰਦੇ ਨੇ ਵੀ ਕੰਮ ਕਰਨ ਦਾ ਸਾਡਾ ਜੀਅ ਨਹੀਂ ਕਰਦਾ।
ਹਾਂਜੀ, ਉਹਦਾ ਕਾਰਨ ਕੀ ਹੈ ਵੀਰ ਜੀ? ਹੁਣ ਤੇ ਅੰਕੜੇ ਸਾਹਮਣੇ ਆ ਗਏ ਆ।
ਹੂੰ
ਬੰਦਾ ਕਹਿੰਦਾ ਵੀ ਮੈਂ ਤਾਂ ਜੀ ਬਾਹਰ ਦਾ ਕੋਈ ਨਹੀਂ ਖਾਂਦਾ, ਮੈਂ ਗਲਤ ਚੀਜ਼ ਕੋਈ ਨਹੀਂ ਖਾਂਦਾ। ਤੁਹਾਡੇ ਘਰ ਆ ਰਿਹਾ ਦੁੱਧ ਹੀ ਨਕਲੀ ਹੈ, ਤੁਹਾਡੇ ਘਰ ਆ ਰਿਹਾ ਪਾਣੀ ਉਹ ਖਰਾਬ ਹੋਵੇ।
ਹੁਣ ਤਾਂ ਖਬਰਾਂ ਵੀ ਲੱਗ ਗਈਆਂ, ਦੁੱਧ ਦੇ ਸੈਂਪਲ ਫੇਲ ਹੋਈ ਜਾਂਦੇ।
ਹਾਂ, ਕਿੰਨਾ ਜਿੰਨੀ ਸਾਡੀ ਉਤਪਾਦਨ ਹੈ ਦੁੱਧ ਦਾ ਤੇ ਜਿੰਨੀ ਸਾਡੀ ਖਪਤ ਹੈ, ਉਹਦੇ ਅੰਕੜੇ ਜ਼ਮੀਨ ਅਸਮਾਨ ਦਾ ਫਰਕ ਹੈ। ਹੁਣ ਉਹਦੇ ਵਿੱਚ ਕੀ ਕੀ ਪਾਇਆ ਜਾਂਦਾ, ਉਹਨੇ ਤੁਹਾਡਾ Liver 'ਤੇ ਹੀ ਜਾ ਕੇ ਅਟੈਕ ਕਰਨਾ, ਤੁਹਾਡੀ ਬਾਡੀ ਦੇ ਸਿਸਟਮ 'ਤੇ ਹੀ ਜਾ ਕੇ ਅਟੈਕ ਕਰਨਾ ਵੀ ਇਸ ਕਰਕੇ ਜਿੱਦਾਂ ਉਸ ਤੋਂ ਬਾਅਦ ਤੁਹਾਨੂੰ ਭੁੱਖ ਨਾ ਲੱਗਣਾ, ਜਾਂ ਉਸ ਤੋਂ ਬਾਅਦ ਤੁਸੀਂ ਰੋਟੀ ਇੱਕ ਖਾ ਲਈ, ਐ ਪੇਟ ਫੁੱਲਿਆ ਫੁੱਲਿਆ ਲੱਗੀ ਜਾਣਾ ਵੀ ਬਹੁਤ ਰੋਟੀ ਜਿੱਦਾਂ ਖਾ ਲਈ ਹੈ, ਹੋਰ ਖਾਣ ਨੂੰ ਮਨ ਨਾ ਕਰਨਾ, ਜਾਂ ਤੁਹਾਨੂੰ ਬਹੁਤ ਜ਼ਿਆਦਾ ਕਬਜ਼ ਰਹਿਣ ਲੱਗ ਗਈ ਹੈ, ਜਾਂ ਤੁਹਾਡੇ ਬਹੁਤ ਜ਼ਿਆਦਾ ਤੇਜ਼ਾਬ ਬਣਨ ਲੱਗ ਗਿਆ, ਜਾਂ ਤੁਹਾਡੀ Skin ਦੇ ਉੱਤੇ ਕੋਈ ਦਾਣੇ ਜਿਹੇ ਨਿਕਲਣੇ ਸ਼ੁਰੂ ਹੋ ਗਏ ਹੈ, Skin ਕਿਤੋਂ ਧੱਬੀ ਜਿਹੀ ਪੈਣੀ ਸ਼ੁਰੂ ਹੋ ਗਈ ਹੈ, ਜਾਂ ਤੁਹਾਡੇ ਚਿਹਰੇ 'ਤੇ ਉਹ ਰੌਣਕ, ਉਹ ਚਮਕ, ਉਹ ਗਲੋ ਨਹੀਂ ਰਹੀ ਕਿ ਚਿਹਰਾ ਭੱਦਾ ਜਿਹਾ ਹੁੰਦਾ ਜਾ ਰਿਹਾ।
ਹੂੰ ਹੂੰ
ਇਹ ਸਾਰੀਆਂ Liver ਤੇ ਕਿਡਨੀ ਦੀਆਂ ਡਿਜ਼ੀਜ਼ ਨੇ ਜਿਨ੍ਹਾਂ ਦੇ ਨਾਲ ਇਹ ਪ੍ਰੋਬਲਮ ਆਉਂਦੀ ਹੈ।
ਹੂੰ
ਬੁਖਾਰ ਰਹਿਣ ਲੱਗ ਜਾਣਾ, ਇਹ ਸਾਰੀਆਂ ਚੀਜ਼ਾਂ, ਜਾਂ ਤੁਹਾਨੂੰ ਲੇਡੀਜ਼ ਦੇ ਵਿੱਚ Liver 'ਚ ਗਰਮੀ ਪੈਦਾ ਹੋਣ ਕਰਕੇ ਲਕੋਰੀਆ ਬਹੁਤ ਹੋ ਜਾਂਦਾ ਹੈ, ਪੁਰਸ਼ਾਂ ਦੇ ਵਿੱਚ ਧਾਤ ਪੈਣ ਲੱਗ ਜਾਂਦੀ ਹੈ, ਸੁਪਨ ਦੋਸ਼ ਹੋਣ ਲੱਗ ਜਾਂਦਾ ਹੈ, ਇਹ ਬਵਾਸੀਰ ਦਾ ਹੋ ਜਾਣਾ, ਇਹ ਸਾਰੀਆਂ ਚੀਜ਼ਾਂ, ਗਦੂਦਾਂ ਪ੍ਰੋਸਟੇਟ ਦੀ ਪ੍ਰੋਬਲਮ ਆ ਜਾਣੀ, ਹਰਨੀਆਂ ਦੀ ਪ੍ਰੋਬਲਮ ਆ ਜਾਣੀ, ਇਹ ਸਾਰੀਆਂ ਚੀਜ਼ਾਂ Liver ਦੇ ਨਾਲ ਅਟੈਚ ਨੇ।
ਹੂੰ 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 ਹੂੰ
ਧਿਆਨ ਦੇਣਾ ਚਾਹੀਦਾ। ਕਦੇ ਵੀ ਸਾਨੂੰ ਇੱਦਾਂ ਦਾ ਸਿੰਪਟਮ ਕੋਈ ਆਉਂਦਾ, ਉਹ Liver ਦੀ ਹੀ ਪ੍ਰੋਬਲਮ ਹੈ। ਉਹਦੀ ਉਸ ਟਾਈਮ 'ਤੇ ਤੁਸੀਂ ਉਹਨੂੰ 15 ਦਿਨਾਂ ਦੇ ਵਿੱਚ, ਮਹੀਨੇ 'ਚ ਠੀਕ ਕਰ ਸਕਦੇ ਹੋ। ਉਸ ਸਟੇਜ ਦੇ ਉੱਤੇ ਤੁਸੀਂ ਆਪਣਾ ਖਾਣ ਪੀਣ ਥੋੜ੍ਹਾ ਜਿਹਾ ਬਦਲ ਸਕਦੇ ਹੋ।
ਹੂੰ ਇੱਕ ਇਹ ਵੀ ਗੱਲ ਦੱਸੋ ਜ਼ਰੂਰ, ਕਿਉਂਕਿ ਚਲੋ ਆਪਾਂ ਲੋਕਾਂ ਨੂੰ ਦੱਸ ਤਾਂ ਦਿੱਤਾ ਕਿ ਕਿਵੇਂ ਹੋ ਜਾਂਦਾ, ਕਿਵੇਂ ਬਿਮਾਰੀ ਲੱਗ ਜਾਂਦੀ, ਲੀਵਰ ਕਿਵੇਂ ਖਰਾਬ ਹੁੰਦਾ।
ਜੀ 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 ਜੀ
ਦਵਾਈ ਦੀ ਜੇ ਗੱਲ ਕਰਦੇ ਹਾਂ ਆਪਾਂ, ਦਵਾਈ ਤੋਂ ਬਿਨਾਂ ਇੱਕ ਤੰਦਰੁਸਤ ਬੰਦਾ ਲੀਵਰ ਨੂੰ ਸਹੀ ਕਿਵੇਂ ਰੱਖ ਸਕਦਾ?
ਜੀ
ਕਿਹੜੀਆਂ ਦੋ ਤਿੰਨ ਚੀਜ਼ਾਂ ਜਿਹੜੀਆਂ ਤੁਸੀਂ ਉਹਨੂੰ ਗਿੱਦੜ ਸਿੰਗੀ ਮੈਂ ਕਹੂੰਗਾ ਜਿਹਨੂੰ ਤੁਸੀਂ ਦੱਸਣੀ ਚਾਹੋਗੇ ਭਾਈ ਆਹ ਫਾਰਮੂਲਾ ਵਰਤ ਲਓ ਆਪਦੇ ਰੂਟੀਨ ਦੇ ਵਿੱਚ ਤਾਂ ਲੀਵਰ ਸੈੱਟ ਰਹੂ।
ਜੀ। ਸਰ ਇਹ ਹਾਂ ਬਿਲਕੁਲ ਬਿਲਕੁਲ ਬਿਲਕੁਲ। ਅਸਲ 'ਚ ਤਾਂ ਇਹ ਬਹੁਤ ਵੱਡਾ ਤੇ ਗੰਭੀਰ ਵਿਸ਼ਾ ਜਿਹਦੇ ਵੱਲ ਨਾ ਸਰਕਾਰਾਂ ਧਿਆਨ ਦੇ ਰਹੀਆਂ, ਨਾ ਮਾਪੇ ਧਿਆਨ ਦੇ ਰਹੇ ਹੈ, ਨਾ ਸਕੂਲ ਦੇ ਸਾਡੀ ਐਜੂਕੇਸ਼ਨ ਦੇ ਵਿੱਚ ਇਹ ਚੈਪਟਰ ਸ਼ਾਮਲ ਹੈ।
ਹੂੰ
ਬੱਚਿਆਂ ਤੋਂ ਸ਼ੁਰੂ ਹੋ ਜਾਂਦੀ ਹੈ ਖੇਲ। ਜਦੋਂ ਸਾਡੇ ਬੱਚੇ ਸਕੂਲ ਜਾਂਦੇ ਨੇ ਨਾ, ਸਕੂਲਾਂ ਦੀਆਂ ਜਿਹੜੀਆਂ ਕੰਟੀਨਾਂ ਨੇ ਸਾਡੀਆਂ, ਉਹਨਾਂ ਦੇ ਵਿੱਚ ਨਿਰਾ ਫਾਸਟ ਫੂਡ, ਪੀਜ਼ੇ, ਬਰਗਰ, ਨੂਡਲ, ਗੋਲ ਗੱਪੇ, ਇਹੀ ਚੀਜ਼ਾਂ ਨੇ।
ਹੂੰ
ਉਹਨਾਂ ਦੇ ਵਿੱਚ ਹੈਲਦੀ ਫੂਡ ਵੀ ਐਡ ਕੀਤਾ ਜਾ ਸਕਦਾ, ਉੱਥੇ ਸਲਾਦ ਵੀ ਹੋ ਸਕਦੇ ਹੈ, ਉੱਥੇ ਫਰੂਟ ਵੀ ਹੋ ਸਕਦੇ ਹੈ, ਉੱਥੇ ਵਧੀਆ ਫੂਡ ਵੀ ਹੋ ਸਕਦਾ, ਪਨੀਰ ਵੀ ਹੋ ਸਕਦਾ ਹੈ, ਸੋਇਆ ਪਨੀਰ ਹੋ ਸਕਦਾ ਉਹਦੇ 'ਚ ਐਡ।
ਹੂੰ
ਅਤੇ ਬੱਚੇ ਵੀ ਸਾਡੇ ਇੱਦਾਂ ਦੇ ਆਦਤ ਬਣ ਗਏ, ਕਿਉਂਕਿ ਖਾਣੇ ਜਿਹੜੇ ਖਾਣ ਦੇ ਵਿੱਚ ਬੜੇ ਟੇਸਟੀ ਲੱਗਦੇ ਆ ਔਰ ਇਹਨਾਂ ਨੂੰ ਬਾਰ-ਬਾਰ ਖਾਣ ਨੂੰ ਮਨ ਕਰਦਾ।
ਹੂੰ
ਇਸ ਕਰਕੇ ਵੀ ਜਿਹੜਾ ਅਸੀਂ ਗਲਤ ਖਾ ਰਹੇ ਹਾਂ, ਉਹਦਾ ਜੇ ਆਪਾਂ ਐਨ ਪਰਫੈਕਟ ਗੱਲ ਕਰਨੀ ਹੋਵੇ ਕਿ ਜਿਹੜਾ ਸਹੀ ਖਾਣਾ ਹੈਲਦੀ ਫੂਡ ਹੈ, ਜਿਹੜਾ ਸਾਨੂੰ ਖਾਣਾ ਚਾਹੀਦਾ, ਉਹ 3.5-4 ਘੰਟੇ ਸਾਡੀ ਛੋਟੀ ਆਂਤ ਦੇ ਵਿੱਚ ਰਹਿੰਦਾ ਆ।
ਹੂੰ
ਪਹਿਲਾਂ ਪੇਟ 'ਚ ਜਾਂਦਾ, ਪੇਟ ਤੋਂ ਬਾਅਦ ਛੋਟੀ ਆਂਤ 'ਚ ਚਲੇ ਜਾਂਦਾ। ਜਿਹੜਾ ਉਸ ਤੋਂ ਵੱਧ ਸਮੇਂ ਲਈ ਰਹਿੰਦਾ ਪੇਟ ਦੇ ਵਿੱਚ, ਉਹਨੇ ਗੈਸ, ਤੇਜ਼ਾਬ, ਕਬਜ਼, ਪਥਰੀਆਂ, ਰਸੌਲੀਆਂ, ਇਹ ਸਾਰੀਆਂ ਚੀਜ਼ਾਂ ਪੈਦਾ ਕਰਨੀਆਂ ਹੀ ਕਰਨੀਆਂ। ਹੁਣ ਕਿਹੜੇ ਖਾਣੇ ਨੇ ਜਿਹੜੇ ਸਭ ਤੋਂ ਵੱਧ ਟਾਈਮ ਪਏ ਰਹਿੰਦੇ ਆ? ਜਿੰਨੇ ਵੀ ਅਸੀਂ ਆਪਣੇ ਸਵਾਦਾਂ ਨੂੰ ਖਾਂਦੇ ਹਾਂ, ਜਿੰਨਾ ਵੀ ਫਾਸਟ ਫੂਡ ਹੈ, ਭਾਵੇਂ ਮੈਦਾ ਆ, ਭਾਵੇਂ ਡੱਬਾ ਬੰਦ ਜੂਸ ਹੈ, ਭਾਵੇਂ ਉਹ ਮਠਿਆਈਆਂ ਆ, ਭਾਵੇਂ ਗੋਲ ਗੱਪੇ ਆ, ਭਾਵੇਂ ਨਮਕੀਨ ਹੈ, ਪਕੌੜੀਆਂ, ਚਿਕਨ ਹੈ, ਨੂਡਲ ਹੈ, ਬਰਗਰ ਹੈ, ਇਹ ਸਾਰੀਆਂ ਚੀਜ਼ਾਂ 3.5 ਘੰਟੇ ਤੋਂ ਬਾਅਦ 5-5 ਘੰਟੇ ਛੋਟੀ ਆਂਤ 'ਚ ਪਈਆਂ ਰਹਿੰਦੀਆਂ।
ਮੈਦਾ, ਹੂੰ
ਇਸ ਕਰਕੇ ਪ੍ਰੋਬਲਮ ਆਉਂਦੀ ਹੈ ਅਤੇ ਲਿਵਰ ਨੂੰ ਜ਼ਿਆਦਾ ਓਵਰ ਵਰਕ ਕਰਨਾ ਪੈਂਦਾ, ਫਿਰ ਤਿੱਲੀ ਦਾ ਸਾਈਜ਼ ਵੀ ਵੱਧ ਜਾਂਦਾ।
ਹੂੰ
ਅਤੇ ਜਿੰਨੇ ਵੀ ਵਧੀਆ ਖਾਣੇ ਨੇ, ਜਿੱਦਾਂ ਮੂਲੀ ਹੋ ਗਈ, ਸ਼ਲਗਮ ਹੋ ਗਈ, ਗਾਜਰ ਹੋ ਗਈ, ਖੀਰੇ ਹੋ ਗਏ, ਕੱਕੜੀ ਹੋ ਗਈ, ਇਹ ਸਾਰੇ ਸਲਾਦ ਜਿਹੜੇ ਹੈਗੇ, ਜਿੰਨੇ ਵੀ ਫਲ ਨੇ ਸਾਡੇ ਵਧੀਆ, ਉਹਨਾਂ ਦਾ ਇਨਟੇਕ ਅਸੀਂ ਵਧਾ ਦਾਂਗੇ ਤਾਂ ਅਸੀਂ ਹੈਲਦੀ ਰਵਾਂਗੇ।
ਹੂੰ
ਤਾਂ ਸਾਡੀ ਬਾਡੀ ਦੇ ਵਿੱਚ ਜਿਹੜਾ ਸਾਡਾ ਪੀਐਚ ਬੈਲੈਂਸ ਹੈ ਉਹ 7.4 ਤੋਂ ਉੱਪਰ ਰਹੇਗਾ।
ਹੂੰ
ਅਤੇ ਜਦੋਂ ਐਸਿਡਿਕ ਖਾਣੇ ਅਸੀਂ ਖਾਂਦੇ ਹਾਂ, ਭਾਵੇਂ ਐਸਿਡਿਕ ਪਾਣੀ ਹੈ, ਭਾਵੇਂ ਐਸਿਡਿਕ ਦੁੱਧ ਹੈ, ਭਾਵੇਂ ਅਲਕੋਹਲ ਹੈ, ਭਾਵੇਂ ਫਾਸਟ ਫੂਡ ਹੈ, ਜਦੋਂ ਇਹ ਖਾਣੇ ਖਾਂਦੇ ਹਾਂ ਤਾਂ ਸਾਡੀ ਬਾਡੀ ਦਾ ਜਿਹੜਾ ਪੀਐਚ ਬੈਲੈਂਸ ਉਹ ਵਿਗੜਦਾ।
ਹੂੰ
ਪਹਿਲਾਂ ਜਿਗਰ ਤੇਜ਼ਾਬੀ ਹੁੰਦਾ, ਜਿਹਨੂੰ ਆਪਾਂ ਲਿਵਰ ਕਹਿੰਦੇ ਹਾਂ, ਉਸ ਤੋਂ ਬਾਅਦ ਸਾਡਾ ਖੂਨ ਤੇਜ਼ਾਬੀ ਹੋ ਜਾਂਦਾ।
ਹੂੰ
ਔਰ ਇੱਥੋਂ ਹੀ ਚੱਲਦੀ ਹੈ ਗੱਲ ਕੈਂਸਰ ਦੀ, ਕਿ ਜਦੋਂ 7.4 ਤੋਂ ਨੀਚੇ ਆਉਣਾ ਸ਼ੁਰੂ ਹੁੰਦਾ ਹੈ, ਤੇਜ਼ਾਬੀ ਹੁੰਦਾ ਖੂਨ, ਤਾਂ ਸਾਡੇ ਸੈੱਲਾਂ ਤੱਕ, ਬਾਡੀ ਦੇ ਜਿਹੜੇ ਸੈੱਲ ਹੈ, ਕਿਸੇ ਸੈੱਲ ਤੱਕ 24 ਘੰਟੇ ਦਾ ਗੈਪ ਅਗਰ ਪੈ ਜਾਂਦਾ, ਆਕਸੀਜਨ ਉਹ ਸੈੱਲ ਨੂੰ ਨਹੀਂ ਮਿਲਦੀ, ਤਾਂ ਉਹ ਕੈਂਸਰ ਸੈੱਲ ਬਣਨਾ ਸ਼ੁਰੂ ਹੋ ਜਾਂਦਾ ਅਤੇ ਦੂਜੇ ਸੈੱਲਾਂ ਨੂੰ ਖਾਣਾ ਸ਼ੁਰੂ ਕਰ ਦਿੰਦਾ ਅਤੇ ਅਨਕੰਡੀਸ਼ਨਲ ਗਰੋਥ ਬਾਡੀ ਦੇ ਵਿੱਚ ਸੈੱਲ ਦੀ ਹੋਣ ਲੱਗ ਜਾਂਦੀ ਹੈ।
ਹੂੰ ਹੂੰ
ਸੋ ਇਸੇ ਕਰਕੇ ਸਿੰਪਲ ਜਿਹੀ ਗੱਲ ਹੈ, ਅਗਰ ਤੁਹਾਨੂੰ ਕਿਸੇ ਵਿਆਹ ਸ਼ਾਦੀ 'ਚ ਜਾਣਾ ਵੀ ਪੈਂਦਾ, ਮੰਨ ਲਓ ਤੁਹਾਨੂੰ ਖਾਣਾ ਪੈ ਗਿਆ, ਉੱਥੇ ਹੁੰਦਾ ਵੈਸੇ ਤਾਂ ਉੱਥੇ ਸਲਾਦ ਦਾ ਵੀ ਲੱਗਿਆ ਹੁੰਦਾ ਕਾਊਂਟਰ, ਪਰ ਉਹਦੇ 'ਤੇ ਬਹੁਤ ਘੱਟ ਰਸ਼ ਹੁੰਦਾ।
ਹੂੰ
ਅਤੇ ਜੇ ਤੁਹਾਨੂੰ ਖਾਣਾ ਵੀ ਪੈ ਗਿਆ, ਉੱਥੇ ਜਾ ਕੇ ਕੋਈ ਪਕੌੜਾ ਖਾਣਾ ਪੈ ਗਿਆ ਪਨੀਰ ਵਾਲਾ ਜਾਂ ਕੋਈ ਹੋਰ ਖਾਣਾ ਪੈ ਗਿਆ, ਤਾਂ ਤੁਸੀਂ 8-10 ਘੰਟਿਆਂ ਦੇ ਵਿੱਚ ਭਾਵੇਂ ਘਰ ਆ ਕੇ ਜਾਂ ਉੱਥੇ ਹੀ, ਤੁਸੀਂ ਇੱਕ ਸਲਾਦ ਦੀ ਚੰਗੀ ਪਲੇਟ ਭਰ ਲਓ, ਉਹਨੂੰ ਖਾ ਜਾਓ, ਉਹਨੇ ਉਹਨੂੰ ਬੈਲੈਂਸ ਕਰ ਦੇਣਾ।
ਅੱਛਾ।
ਉਹ ਖਾਧੇ ਹੋਏ ਨੇ ਤੁਹਾਨੂੰ ਨੁਕਸਾਨ ਨਹੀਂ ਕਰਨਾ।
ਸਲਾਦ ਜ਼ਰੂਰੀ ਐਡ ਕਰਨਾ ਚਾਹੀਦਾ ਡਾਈਟ 'ਚ।
ਸਲਾਦ, ਹਾਂ, ਵੈਸੇ ਤਾਂ ਤੁਹਾਨੂੰ ਖਾਣੇ ਦੇ ਨਾਲ ਹੀ ਉਸੇ ਟਾਈਮ ਸਲਾਦ ਲੈ ਲੈਣਾ ਚਾਹੀਦਾ।
ਹੂੰ ਹੂੰ ਪਰ ਇੱਕ ਇਹ ਵੀ ਜਾਂਦਿਆਂ ਦੇ ਇਹ ਵੀ ਸਾਨੂੰ ਗੱਲ ਸਮਝਾਓ ਕਿ ਤੁਸੀਂ ਕੈਂਸਰ ਦੀ ਗੱਲ ਕੀਤੀ ਹੈ, ਆਪਾਂ ਬਹੁਤ ਸਾਰੇ ਸੈਲੀਬ੍ਰਿਟੀ ਦੇਖਦੇ ਹਾਂ, ਹੁਣ ਖਬਰਾਂ ਰੋਜ਼ ਇਹੀ ਆਉਂਦੀਆਂ ਨੇ, ਮਤਲਬ ਠੀਕ ਹੈ ਕੈਂਸਰ ਤਾਂ ਬਹੁਤ ਸਾਰੇ ਲੋਕਾਂ ਨੂੰ ਹੁੰਦਾ, ਪਰ ਸੈਲੀਬ੍ਰਿਟੀਆਂ ਨੂੰ ਬਹੁਤ ਜ਼ਿਆਦਾ ਹੋ ਰਿਹਾ ਹੈਗਾ।
ਜੀ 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 ਜੀ।
ਹਾਲਾਂਕਿ ਉਹ ਤਾਂ ਆਪਦਾ ਜਿੰਮ ਵਗੈਰਾ, ਵਰਕਆਊਟ ਵਗੈਰਾ ਸਭ ਕੁਝ ਕਰਦੇ ਨੇ, ਚੰਗਾ ਖਾਣ ਪੀਣਾ, ਦੋ ਦੋ ਤਿੰਨ ਤਿੰਨ ਚਾਰ ਚਾਰ ਉਹਨਾਂ ਕੋਲ ਨੌਕਰ ਰੱਖੇ ਹੋਏ ਨੇ ਸਿਰਫ ਖਾਣੇ ਦੇ ਲਈ, ਫਰੂਟ ਸਭ ਤੋਂ ਵੱਧ ਉਹ ਖਾਂਦੇ ਨੇ, ਫਿਰ ਵੀ ਮੰਨ ਲਓ ਉਹਨਾਂ ਦੇ ਅੰਦਰ ਕੈਂਸਰ ਦੀ ਬਹੁਤਾਤ ਜਿਹੜੀ ਵੱਧ ਰਹੀ ਹੈ, ਉਹਦਾ ਕੀ ਕਾਰਨ ਹੈ?
ਜੀ ਜੀ ਜੀ। ਸਰ ਸੈਲੀਬ੍ਰਿਟੀਆਂ ਦੀ, ਹਾਂ ਜੀ ਜੀ ਜੀ,
ਕਿਉਂਕਿ ਆਮ ਬੰਦਾ ਤਾਂ ਇਹੀ ਸੋਚਦਾ ਆਪਣੇ ਬੈਠਾ ਪਿੰਡਾਂ ਜਿਹੜਾ ਬੰਦਾ ਬੈਠਾ ਉਹਨੇ ਦੇਖਣਾ ਵੀ ਇਹਨੂੰ ਕਿਵੇਂ ਹੋ ਗਿਆ ਯਾਰ।
ਜਿਹੜੀ ਸੈਲੀਬ੍ਰਿਟੀਆਂ ਦੀ ਸਰ ਅਸਲ ਪਰਸਨਲ ਲਾਈਫ ਹੈ ਨਾ, ਉਹ ਕਿਸੇ ਨੂੰ ਨਹੀਂ ਪਤਾ।
ਹੂੰ
ਉਹ ਜਦੋਂ ਆਪਣੇ ਪ੍ਰੋਫੈਸ਼ਨ 'ਚ ਵੀ ਨੇ, ਹਰ ਵਕਤ ਮੇਕਅਪ ਵਾਲਾ ਨਾਲ ਹੈ ਉਹਨਾਂ ਦੇ, ਹਰ ਘੰਟੇ ਬਾਅਦ ਜਦੋਂ ਤੁਸੀਂ ਸ਼ਾਟ ਦੇਣਾ ਤਾਂ ਉਹਨੇ ਆਰਟੀਫਿਸ਼ਲ ਉਹ ਚੀਜ਼ਾਂ ਵਰਤਣੀਆਂ ਵਰਤਣੀਆਂ।
ਹੂੰ
ਉਸ ਤੋਂ ਬਾਅਦ ਹਾਂ, ਇਹ ਤਾਂ ਹੁਣ ਇੱਕ ਰਿਸਰਚ ਆ ਗਈ ਹੈ ਵੀ ਜਿਹੜੀ ਸਨ ਸਕਰੀਨ ਹੈ ਇਹੀ ਕੈਂਸਰ ਦਾ ਕਾਰਨ ਬਣਦੀ ਹੈ ਜੀ ਗੋਰਿਆਂ ਦੇ ਵਿੱਚ।
ਮੇਕਅਪ ਇਹ ਚੀਜ਼ਾਂ ਅਸਰ ਪਾਉਂਦੀਆਂ, ਮੇਕਅਪ ਵਗੈਰਾ? ਹੂੰ ਹੂੰ ਹੂੰ
ਉਹ ਸਨਸਕਰੀਨ ਯੂਜ਼ ਕਰਦੇ ਆ, ਉਹ ਹੀ ਕੈਂਸਰ ਦਾ ਕਾਰਨ ਬਣਦੀ ਜਾ ਰਹੀ ਹੈ। ਤੇ ਦੂਜਾ ਇਹ ਲਾਈਨ ਜਿਹੜੀ ਹੈ ਨਾ ਅਯਾਸ਼ ਹੈਗੀ ਥੋੜ੍ਹੀ ਜਿਹੀ, ਆਪਾਂ ਸਾਰਿਆਂ ਨੂੰ ਨਹੀਂ ਕਹਿ ਸਕਦੇ, 70-80% ਇਹ ਹੈਗਾ।
ਹੂੰ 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 ਹੂੰ
ਅਯਾਸ਼ੀ ਦੇ ਵਿੱਚ ਕੀ ਹੈ ਫਿਰ, ਉਹ ਡਰਿੰਕ, ਚਿਕਨ, ਇਹ ਚੀਜ਼ਾਂ, ਐਲਕੋਹਲ, ਹੋਰ ਨਸ਼ੇ ਵੀ ਬਹੁਤ ਹੈਗੇ।
ਹੂੰ ਹੂੰ ਬਹੁਤ ਕੁਛ ਆ ਜਾਂਦਾ।
ਆਪਾਂ ਨੂੰ ਕਿੰਨੇ ਤਾਂ ਪਤਾ ਹੀ ਹੈ ਵੀ ਇਹ ਫਲਾਣਾ ਐਕਟਰ ਆਹ ਨਸ਼ਾ ਕਰਦਾ, ਆਹ ਕਰਦਾ, ਆਹ ਕਰਦਾ।
ਹੂੰ ਹੂੰ
ਅਤੇ ਕੰਮ ਦਾ ਪ੍ਰੈਸ਼ਰ ਬਹੁਤ ਹੈ, ਦਬਾਅ ਬਹੁਤ ਹੈ, ਰਾਤਾਂ ਨੂੰ ਵੀ ਜਾਣਾ ਪੈਂਦਾ ਤੁਹਾਨੂੰ, ਤੜਕੇ ਨੂੰ ਵੀ ਨਿਕਲਣਾ ਪੈਂਦਾ ਤੁਹਾਨੂੰ।
ਹੂੰ
ਔਰ ਇਹ ਮਾਨਸਿਕ ਤਣਾਅ ਦੇ ਕਾਰਨ ਵੀ, ਜਦੋਂ ਤੁਸੀਂ ਟੈਨਸ਼ਨ 'ਚ ਹੁੰਦੇ ਹੋ, ਮਾਨਸਿਕ ਤਣਾਅ 'ਚ ਹੁੰਦੇ ਹੋ, ਤਾਂ ਤੁਹਾਡਾ ਪੇਟ ਨਹੀਂ ਸਹੀ ਹੁੰਦਾ। ਜਦੋਂ ਪੇਟ ਨਹੀਂ ਸਹੀ ਹੁੰਦਾ ਤਾਂ ਇਹ ਚੀਜ਼ਾਂ, ਇਹ ਪ੍ਰੋਬਲਮਾਂ ਆਉਂਦੀਆਂ ਆਉਂਦੀਆਂ ਨੇ।
ਸਾਰੇ ਬਿਮਾਰੀਆਂ
ਇਸ ਕਰਕੇ ਸੈਲੀਬ੍ਰਿਟੀਆਂ ਦੇ ਵਿੱਚ ਇਹ ਦਿੱਕਤ ਆ ਰਹੀ ਹੈ। ਹੁਣੇ ਅਸੀਂ ਇੱਕ ਸਾਡੇ Skin ਦਾ ਸੋਰਾਇਸਿਸ ਸੀਗਾ, ਆਪਣੇ ਪੰਜਾਬੀ ਸੰਗੀਤ ਇੰਡਸਟਰੀ ਦੇ ਬੜੇ ਸਰਮੌਰ ਚਿਹਰੇ ਨੇ ਪਿੰਕੀ ਧਾਲੀਵਾਲ ਜੀ,
ਜਿੰਨੇ ਫਿਲਮ ਵੀ ਆਈ ਹੈ ਹੁਣ, ਹੂੰ ਹੂੰ
ਬੇਬੀ ਰਜਨੀ, ਉਹਨਾਂ ਦੀ ਫਿਲਮ ਆਈ ਆ। ਅਤੇ ਉਹਨਾਂ ਨੂੰ ਵੀ ਇੱਦਾਂ ਹੀ, ਹਾਲਾਂਕਿ ਉਹ ਕੋਈ ਦਾਰੂ ਵਗੈਰਾ ਨਹੀਂ ਪੀਂਦੇ ਕਦੇ, ਵੈਸ਼ਨੋ ਨੇ, ਪਰ ਪਤਾ ਨਹੀਂ ਕਿੱਦਾਂ ਹੋ ਗਿਆ, ਇੱਦਾਂ ਖਾਣ ਪੀਣ ਕਰਕੇ ਜਾਂ ਬਾਹਰ ਦੇ ਖਾਣੇ ਖਾਣ ਕਰਕੇ, ਰਹਿਣ ਕਰਕੇ ਉਹਨਾਂ ਨੂੰ ਵੀ Skin ਦਾ ਸੋਰਾਇਸਿਸ ਹੋ ਗਿਆ ਸੀ।
ਹੂੰ ਹੂੰ ਅੱਛਾ।
ਪਿਛਲੇ ਕਈ ਸਾਲਾਂ ਤੋਂ ਉਹ ਘਰੋਂ ਬਾਹਰ ਵੀ ਨਹੀਂ ਸੀ ਨਿਕਲੇ, ਬੜੀ ਦਿੱਕਤ ਦੇ ਵਿੱਚ ਸੀਗੇ। ਜਿਸ ਦਿਨ ਉਹ ਮੇਰੇ ਕੋਲ ਆਏ, ਉਹਨਾਂ ਨੇ ਫੋਨ ਕੀਤਾ, ਮੈਨੂੰ ਦੱਸਿਆ ਕਿ ਤੁਹਾਡੇ ਕੋਲ Skin ਸੋਰਾਇਸਿਸ ਦਾ ਇਲਾਜ ਹੈਗਾ?
ਹੂੰ
ਤੇ ਜਦੋਂ ਮੈਂ ਉਹਨਾਂ ਨੂੰ ਯੈਸ ਕੀਤੀ ਤਾਂ ਉਹ ਬੜੇ ਹੈਰਾਨ ਜਿਹੇ ਹੋਏ, ਕਿਉਂਕਿ ਉਹ ਬਹੁਤ ਜਗ੍ਹਾ ਤੋਂ ਦਵਾਈਆਂ ਲੈ ਚੁੱਕੇ ਸੀ।
ਲੈ ਕੇ ਆਏ।
ਮਤਲਬ ਉਹਨਾਂ ਨੂੰ ਹੁਣ ਇਹ ਲੱਗਦਾ ਸੀਗਾ ਕਿ ਸ਼ਾਇਦ ਇਹਦਾ ਇਲਾਜ ਨਹੀਂ ਹੈਗਾ।
ਹੂੰ
ਪਰ ਤੁਸੀਂ ਯਕੀਨ ਕਰੋ ਕਿ 3 ਕੁ ਮਹੀਨਿਆਂ ਦੇ ਵਿੱਚ, ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ, 3 ਕੁ ਮਹੀਨਿਆਂ ਦੇ ਵਿੱਚ ਉਹ ਬਿਲਕੁਲ ਠੀਕ ਹੋ ਗਏ ਸੀ।
ਹੂੰ
ਜਦੋਂ ਦਵਾਈ ਚੱਲਦੀ ਵੀ ਸੀ ਉਹਨਾਂ ਦੀ, ਬੜੇ ਉਹ ਟੈਨਸ਼ਨ 'ਚ ਵੀ, ਡਿਪਰੈਸ਼ਨ 'ਚ ਵੀ ਆ ਗਏ ਸੀ ਆਪਣੀ ਇਸ ਬਿਮਾਰੀ ਨੂੰ ਲੈ ਕੇ, ਕਿਉਂਕਿ ਢੰਗ ਦਾ ਤੁਸੀਂ ਖਾ ਨਹੀਂ ਪਾ ਨਹੀਂ ਸਕਦੇ, ਕੱਪੜੇ ਨਹੀਂ ਪਾ ਸਕਦੇ, ਹਰ ਵਕਤ Skin ਤੋਂ ਉਤਰੀ ਜਾਂਦਾ ਸੀ ਮਾਸ।
ਹੂੰ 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 ਹੂੰ
ਸੋ ਪਿੱਛੇ ਜੇ ਦੱਸਦੇ ਸੀ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਇੱਕ ਢੰਗ ਦਾ ਕੁੜਤਾ ਪਜਾਮਾ ਪਾਇਆ।
ਅੱਛਾ।
ਹਾਂ, ਸੋ ਇਸ ਕਰਕੇ ਵੀ ਦਿੱਕਤ ਹੈ, ਬਿਮਾਰੀ ਹੈ, ਇਹ ਤਾਂ ਕਿਸੇ ਨੂੰ ਵੀ ਆ ਸਕਦੀ ਹੈ।
ਹੂੰ
ਕਿੰਨੇ ਕੈਬਨਿਟ ਦੇ ਮਿਨਿਸਟਰ ਸਾਬਕਾ ਜਿਨ੍ਹਾਂ ਦੇ ਸਾਡੇ ਕੋਲੋਂ ਮੈਡੀਸਨਾਂ ਹੁਣ ਵੀ ਚੱਲਦੀਆਂ, ਪੁਲਿਸ ਲਾਈਨ ਦੇ ਵਿੱਚੋਂ ਵੱਡੇ ਵੱਡੇ ਅਫਸਰ, ਮਤਲਬ ਬਿਮਾਰੀ ਕਿਸੇ ਨੂੰ ਵੀ ਹੋ ਸਕਦੀ ਹੈ।
ਹੂੰ ਬਿਲਕੁਲ।
ਅਸਲ 'ਚ ਸ਼ਡਿਊਲ ਹੈ ਨਾ, ਜਿਹੜਾ ਬੰਦਾ ਬਿਜੀ ਹੈ, ਭਾਵੇਂ ਉਹ ਬਿਜ਼ਨਸਮੈਨ ਹੈ, ਭਾਵੇਂ ਉਹ ਸੈਲੀਬ੍ਰਿਟੀ ਹੈ, ਭਾਵੇਂ ਉਹ ਕੋਈ ਹੋਰ ਜੋਬ 'ਚ ਹੈ, ਉਹਨੂੰ ਫਿਰ ਜਿਹੜਾ ਉਹਦਾ ਖਾਣ ਪੀਣ ਦਾ ਹੈ ਨਾ ਉਹ ਬਦਲ ਜਾਂਦਾ ਸਾਰਾ।
ਹੂੰ ਹੂੰ
ਬਾਹਰ ਦੇ ਖਾਣੇ ਮਜਬੂਰੀ ਦੇ ਵਿੱਚ ਖਾਣੇ ਪੈਂਦੇ ਨੇ, ਜਿਹਦੇ ਕਰਕੇ ਇਹ ਦਿੱਕਤਾਂ ਆ ਜਾਂਦੀਆਂ ਨੇ।
ਹੂੰ ਹੂੰ
ਸੋ ਆਯੁਰਵੇਦ ਦੇ ਵਿੱਚ ਕੋਈ ਇਹਦੀ ਟੈਨਸ਼ਨ ਨਹੀਂ ਹੈਗੀ, ਹਰ ਬਿਮਾਰੀ ਦਾ ਇਲਾਜ ਹੈਗਾ ਔਰ ਸ਼ੁੱਧ ਸਹੀ ਤਰੀਕੇ ਦਾ ਜਿਹੜਾ ਅਸਲ ਪੁਰਾਣਾ ਆਯੁਰਵੇਦ ਹੈ, ਰਾਜੇ ਮਹਾਰਾਜੇ ਜਿਹੜਾ ਵਰਤਿਆ ਕਰਦੇ ਸੀਗੇ, ਸਾਡੇ ਕੋਲ ਉਹ ਚਲਮਾ ਆਯੁਰਵੇਦ ਨਹੀਂ ਹੈਗਾ ਜਿਹੜੇ ਵੀ ਦੋ ਸ਼ੀਸ਼ੀਆਂ ਕਿਤੋਂ ਲੈ ਲਈਆਂ, ਦੋ ਕਿਸੇ ਕੰਪਨੀ ਤੋਂ ਮੰਗਾ ਲਈਆਂ।
ਹੂੰ
ਇੱਦਾਂ ਸਾਡੇ ਦਵਾਖਾਨੇ 'ਚ ਤੁਸੀਂ ਐਂਟਰ ਕਰੋਗੇ ਨਾ, ਤੁਹਾਨੂੰ ਖੁਸ਼ਬੂ ਆਊਗੀ ਜੜੀਆਂ ਬੂਟੀਆਂ ਦੀ।
ਹੂੰ ਹੂੰ ਹੂੰ
ਤੁਸੀਂ ਉੱਥੇ 2-10 ਮਿੰਟ ਬੈਠੋਗੇ, ਤੁਹਾਨੂੰ ਤੁਹਾਡੇ ਸਾਹਾਂ ਰਾਹੀਂ ਉਹ ਜਦੋਂ ਅੰਦਰ ਜਾਊਗੀ ਤੁਹਾਨੂੰ ਮਹਿਸੂਸ ਹੋਊਗਾ।
ਹੂੰ
ਉਹ ਇਸੇ ਕਰਕੇ ਹੈ ਕਿਉਂਕਿ ਅਸੀਂ ਸਾਰੀਆਂ ਦਵਾਈਆਂ ਆਪ ਹੱਥੀਂ ਤਿਆਰ ਕਰਦੇ ਹਾਂ, ਆਪ ਗ੍ਰਾਈਂਡ ਕਰਦੇ ਹਾਂ, ਆਪ ਬਣਾਉਂਦੇ ਹਾਂ। ਸਾਡੀ ਇੱਕ ਵੀ ਕੋਈ ਦਵਾਈ ਇੱਦਾਂ ਦੀ ਨਹੀਂ ਜਿਹੜੀ ਅਸੀਂ ਕਿਸੇ ਹੋਰ ਤੋਂ, ਕਿਸੇ ਕੰਪਨੀ ਤੋਂ ਬਣਵਾਉਂਦੇ ਹੋਈਏ।
ਹੂੰ
ਸਾਰੀਆਂ ਆਪ ਔਰ ਸ਼ੁੱਧ ਦੇਸੀ ਤਰੀਕੇ ਨਾਲ ਤਿਆਰ ਕੀਤੀਆਂ ਜਾਂਦੀਆਂ ਔਰ ਵਰਲਡ ਦੇ ਸਾਰੀਆਂ ਕੰਟਰੀਆਂ ਦੇ ਵਿੱਚ ਕੋਰੀਅਰ ਦੇ ਮਾਧਿਅਮ ਨਾਲ ਤੇ ਆਪ ਆ ਕੇ ਹਰ ਵਕਤ ਅਸੀਂ ਆਪਣੇ ਪੇਸ਼ੈਂਟ ਦੇ ਨਾਲ WhatsApp ਰਾਹੀਂ, ਫੋਨ ਕਾਲ ਰਾਹੀਂ ਟੱਚ ਦੇ ਵਿੱਚ ਰਹਿੰਦੇ ਹਾਂ।
ਡਿਲੀਵਰ ਹੁੰਦੀਆਂ। ਹੂੰ
ਅਗਰ ਉਹਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਸਾਨੂੰ ਜਦੋਂ ਮਰਜ਼ੀ ਕਾਲ ਕਰਕੇ ਸਾਨੂੰ ਪੁੱਛ ਸਕਦਾ। ਅਤੇ ਇਹ ਨਹੀਂ ਕਿ ਉਹਨੂੰ ਦਵਾਈ ਦੇ ਕੇ ਤੋਰਤਾ ਅਤੇ ਮੁੜ ਕੇ ਉਹਦੇ ਕੋਲ ਸਾਡਾ ਨੰਬਰ ਵੀ ਨਹੀਂ ਆ, ਉਹ ਸਾਡੇ ਨਾਲ ਫੋਨ 'ਤੇ ਗੱਲ ਨਹੀਂ ਕਰ ਸਕਦਾ।
ਹੂੰ
ਉਹਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਸਾਡਾ ਪੂਰਾ ਸਟਾਫ ਟ੍ਰੇਨਡ ਹੈ, ਇੱਕ ਇੱਕ ਗੱਲ ਉਹਨਾਂ ਨੂੰ ਪਤਾ ਹੈ, ਕਿਉਂਕਿ ਸਟਾਫ ਸਾਡਾ ਇੱਦਾਂ ਦਾ ਨਹੀਂ ਅਸੀਂ ਬਣਾਇਆ ਵਾ ਵੀ ਕਾਲ ਸੈਂਟਰ ਇੱਕ ਵੱਖਰਾ ਬਣਾਤਾ ਜਿਨ੍ਹਾਂ ਨੇ ਬਸ ਉੱਥੇ ਕੰਮ ਕਰਦੇ ਨੇ ਉਹ ਬੱਚੇ ਜਿਹੜੇ ਸਾਡੇ ਸਟਾਫ ਦੇ ਵਿੱਚ, ਜਿਹੜੇ ਦਵਾਈਆਂ ਹਰ ਵਕਤ ਦਵਾਈਆਂ ਦੇ ਵਿੱਚ ਰਹਿੰਦੇ ਨੇ, ਕਿਹੜੀ ਡੋਜ਼ ਕਿੰਨੀ ਦੇਣੀ ਹੈ ਉਹਨਾਂ ਨੂੰ ਸਾਰਾ ਪਤਾ ਤੇ ਉਹੀ ਫੋਨ ਸੁਣਦੇ ਨੇ।
ਹੂੰ ਇਕੱਲਾ ਫੋਨ ਹੀ ਪਿਕ ਕਰਨਾ। ਹੂੰ ਹੂੰ ਹੂੰ
ਇਸ ਕਰਕੇ ਅਸੀਂ ਇਸ ਗੱਲ ਦਾ ਬੜਾ ਧਿਆਨ ਰੱਖਦੇ ਹਾਂ ਕਿ ਕਿਸੇ ਅਨਾੜੀ ਬੰਦੇ ਕੋਲ ਅਸੀਂ ਫੋਨ ਨਹੀਂ ਦਿੰਦੇ ਜਿਹਨੂੰ ਦਵਾਈਆਂ ਦੀ ਨੌਲੇਜ ਨਾ।
ਬਹੁਤ ਬਹੁਤ ਧੰਨਵਾਦ ਜੀ।
Thank you.